ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰ ਜਿਹੜੀ ਅੱਜ ਦੀ ਅਸੀਂ ਵੀਡੀਓ ਦਿਖਾਉਣ ਜਾ ਰਹੇ ਹਾਂ, ਇਸ ਨੂੰ ਦੇਖ ਕੇ ਤੁਸੀਂ ਖੁਦ ਹੀ ਸੋਚਾਂ ਦੇ ਵਿੱਚ ਪੈ ਜਾਓਗੇ ਕਿ ਅਜਿਹੇ ਕਿਹੜੇ ਦੇਵੀ ਦੇਵਤੇ ਨੇ ਜਿਹੜੇ ਕਿ ਆਪਣੇ ਭਗਤਾਂ ਨੂੰ ਲੱਤਾਂ ਮਾਰਦੇ ਹੋਣ ਜਾਂ ਫਿਰ ਉਹਨਾਂ ਦੇ ਸਾਹਮਣੇ ਅਜਿਹਾ ਕੁਝ ਕਰਦੇ ਹੋਣ। ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਖੰਡਵਾਦ ਦੇ ਵਿੱਚ ਪਖੰਡੀਆਂ ਦੇ ਵੱਲੋਂ ਲੋਕਾਂ ਦੀ ਇਸ ਤਰੀਕੇ ਨਾਲ ਦੁਰਦਸ਼ਾ ਕੀਤੀ ਜਾ ਰਹੀ ਹੈ ਤੇ ਲੋਕ ਇਹ ਸਮਝਦੇ ਨੇ ਕਿ ਇਹਨਾਂ ਦੇ ਵਿੱਚ ਦੇਵੀ ਦੇਵਤਿਆਂ ਦਾ ਵਾਸ ਹੋ ਗਿਆ। ਤੁਸੀਂ ਹਮੇਸ਼ਾ ਇਹੀ ਸੋਚਦੇ ਹੋ ਕਿ ਅਸੀਂ ਹਿੰਦੂ ਧਰਮ ਦੇ ਖਿਲਾਫ ਬੋਲਦੇ ਹਾਂ, ਪਰ ਅਜਿਹੀ ਕੋਈ ਗੱਲਬਾਤ ਨਹੀਂ। ਅਸੀਂ ਤਾਂ ਸਮਕਾਲੀ ਲੋਕਾਂ ਨੂੰ ਇਹ ਗੱਲ ਸਮਝਾਉਣਾ ਚਾਹੁੰਦੇ ਹਾਂ ਕਿ ਕਿਉਂ ਤੁਸੀਂ ਦੇਵੀ ਦੇਵਤਿਆਂ ਦੇ ਨਾਮ ਦੇ ਉੱਤੇ ਪਖੰਡਵਾਦ ਕਰਕੇ ਤੁਸੀਂ ਦੇਵੀ ਦੇਵਤਿਆਂ ਦੇ ਨਾਂ ਤੇ ਕਲੰਕ ਲਗਾ ਰਹੇ ਹੋ। ਤੁਸੀਂ ਸ਼ਰੇਆਮ ਜਿਹੜਾ ਕਿ ਧਰਮ ਨੂੰ ਬਦਨਾਮ ਕਰ ਰਹੇ ਹੋ, ਕਿਉਂਕਿ ਹੁਣ ਤੱਕ ਜਿੰਨੇ ਵੀ ਦੇਵੀ ਦੇਵਤੇ ਹੋਏ ਨੇ, ਉਹਨਾਂ ਬਾਰੇ ਜੋ ਹੁਣ ਤੱਕ ਸੁਣਿਆ ਗਿਆ, ਉਹਨਾਂ ਨੇ ਕਦੇ ਅਜਿਹੇ ਕੰਮ ਨਹੀਂ ਕੀਤੇ ਕਿ ਉਹ ਲੋਕਾਂ ਦੇ ਵਿੱਚੋਂ ਭੂਤ ਪ੍ਰੇਤਾਂ ਨੂੰ ਕੱਢਦੇ ਹੋਣ ਜਾਂ ਫਿਰ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਿਰ ਘੁਮਾਇਆ ਜਾਂਦਾ ਹੋਵੇ ਜਾਂ ਫਿਰ ਆਏ ਹੋਏ ਲੋਕਾਂ ਦੇ ਲੱਤਾਂ ਮਾਰੀਆਂ ਜਾਂਦੀਆਂ ਹੋਣ। ਅਜਿਹਾ ਕੋਈ ਵੀ ਦੇਵੀ ਦੇਵਤਾ ਨਹੀਂ ਸੀ। ਪਰ ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਪਖੰਡਵਾਦ ਕੀਤਾ ਜਾ ਰਿਹਾ ਕਿ ਮੇਰੇ ਵਿੱਚ ਇਸ ਦੇਵਤੇ ਨੇ ਜਿਹੜਾ ਕਿ ਪ੍ਰਵੇਸ਼ ਕੀਤਾ ਹੋਇਆ, ਮੇਰੇ 'ਚ ਇਹ ਵਾਲੀ ਮਾਤਾ ਆਉਂਦੀ ਹੈ, ਪਰ ਜੇਕਰ ਉਹਨਾਂ ਵਿੱਚ ਅਜਿਹੀ ਗੱਲ ਉਹਨਾਂ ਵੱਲੋਂ ਕਹੀ ਜਾਂਦੀ ਹੈ ਕਿ ਸਾਡੇ ਵਿੱਚ ਸ਼ਕਤੀਆਂ ਆਉਂਦੀਆਂ ਨੇ, ਦੇਵੀ ਦੇਵਤੇ ਸਾਡੇ ਵਿੱਚ ਆਉਂਦੇ ਨੇ, ਤਾਂ ਹੀ ਅਸੀਂ ਲੋਕਾਂ ਦੇ ਵਿੱਚੋਂ ਭੂਤ ਕੱਢਦੇ ਹਾਂ ਤੇ ਲੋਕਾਂ ਦੇ ਨਾਲ ਚੰਗਾ ਕੰਮ ਕਰਦੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਸੱਚੀ ਕਹਿ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਵਾਕਈ ਹੀ ਜਿਹੜੇ ਇਹ ਲੋਕ ਨੇ, ਇਹ ਲੋਕਾਂ ਦੇ ਵਿੱਚੋਂ ਭੂਤ ਪ੍ਰੇਤ ਕੱਢਦੇ ਨੇ ਜਾਂ ਫਿਰ ਦੇਵੀ ਦੇਵਤਿਆਂ ਦਾ ਵਾਸ ਹੈ। ਇਹ ਸ਼ਰੇਆਮ ਪਖੰਡਵਾਦ ਕੀਤਾ ਜਾ ਰਿਹਾ, ਤਾਂ ਲੋਕ ਕਿਉਂ ਨਹੀਂ ਸੁਚੇਤ ਹੁੰਦੇ? ਧਰਮ ਦੇ ਨਾਂ ਤੇ ਤੁਹਾਨੂੰ ਜਿਹੜਾ ਕਿ ਇਸ ਤਰੀਕੇ ਦੇ ਨਾਲ ਪਖੰਡਵਾਦ ਦੇ ਵਿੱਚ ਫਸਾਇਆ ਜਾ ਰਿਹਾ। ਅਜਿਹਾ ਕਦੇ ਵੀ ਨਹੀਂ ਹੁੰਦਾ। ਕੋਈ ਦੇਵੀ ਦੇਵਤਾ ਕਿਸੇ ਦੇ ਇਸ ਤਰੀਕੇ ਦੇ ਨਾਲ ਭੂਤ ਪ੍ਰੇਤ ਨਹੀਂ ਸੀ ਕੱਢਦਾ ਤੇ ਨਾ ਹੀ ਕਿਸੇ ਦੇ ਕੋਈ ਇਸ ਤਰੀਕੇ ਦੇ ਨਾਲ ਠੁੱਡੇ ਮਾਰਦਾ ਸੀ, ਜਿਵੇਂ ਇਹ ਪਖੰਡੀ ਲੋਕ ਠੁੱਡੇ ਮਾਰ ਰਹੇ ਨੇ। ਸੋ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ? ਅਸੀਂ ਕਦੇ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਇੱਥੇ ਸਿਰਫ ਲੋਕਾਂ ਨੂੰ ਇਹ ਗੱਲ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਕਿਉਂ ਦੇਵੀ ਦੇਵਤਿਆਂ ਦੇ ਨਾਮ ਤੇ ਪਖੰਡਵਾਦ ਫੈਲਾ ਰਹੇ ਹੋ, ਲੋਕਾਂ ਦੇ ਵਿੱਚ ਭਰਮ ਫੈਲਾ ਰਹੇ ਹੋ, ਲੋਕਾਂ ਵਿੱਚ ਭੂਤ ਪ੍ਰੇਤਾਂ ਕੱਢਣ ਦੇ ਤੁਸੀਂ ਦਾਅਵੇ ਕਰਦੇ ਹੋ, ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਹੋ। ਤੁਹਾਡੇ ਸਿਰ ਦੇ ਉੱਤੇ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਪ੍ਰਾਪਰਟੀਆਂ ਬਣਾ ਲਈਆਂ। ਸੋ ਇਸ ਗੱਲ ਨੂੰ ਅਸੀਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਪਖੰਡਵਾਦ ਨੂੰ ਵਧਾਵਾ ਦੇਣ ਦੀ ਬਜਾਏ ਇਕੱਠੇ ਹੋ ਕੇ ਇਸ ਪਖੰਡਵਾਦ ਨੂੰ ਰੋਕਿਆ ਜਾਵੇ। ਜਿਹੜੇ ਕਿ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪਖੰਡਵਾਦ ਕਰਕੇ, ਇਹਨਾਂ ਲੋਕਾਂ ਤੋਂ ਸੁਚੇਤ ਹੋਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਦੂਸਰੀ ਵੀਡੀਓ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਵੀ ਪਖੰਡ ਕਰ ਰਹੇ ਨੇ, ਜੀਭਾਂ ਕੱਢ ਰਹੇ ਨੇ, ਪਤਾ ਨਹੀਂ ਕਿਸ ਤਰ੍ਹਾਂ ਦੇ ਐਕਸ਼ਨ ਜਿਹੜੇ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ, ਕੀ ਸ਼ੋਅ ਕੀਤਾ ਜਾ ਰਿਹਾ ਕਿ ਸਾਡੇ ਵਿੱਚ ਦੇਵੀ ਦੇਵਤੀਆਂ ਆ ਗਈਆਂ, ਜਿਸ ਦੇ ਚੱਲਦੇ ਸਾਡੇ ਵੱਲੋਂ ਅਜਿਹਾ ਕੀਤਾ ਜਾ ਰਿਹਾ, ਹੁਣ ਅਸੀਂ ਲੋਕਾਂ ਦੇ ਮਸਲੇ ਹੱਲ ਕਰ ਦਾਂਗੇ। ਸੋ ਅਜਿਹਾ ਕਦੇ ਵੀ ਨਹੀਂ ਹੁੰਦਾ। ਇਹ ਸਿਰਫ ਪਖੰਡਵਾਦ ਕਰਕੇ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦੀਆਂ ਸਕੀਮਾਂ ਨੇ। ਤੁਹਾਡੇ ਸਿਰ ਦੇ ਉੱਤੇ ਇਹਨਾਂ ਨੇ ਪ੍ਰਾਪਰਟੀਆਂ ਬਣਾ ਲੈਣੀਆਂ ਨੇ, ਸਭ ਕੁਝ ਕਰ ਲੈਣਾ। ਇਸ ਕਰਕੇ ਪਖੰਡਵਾਦ ਤੋਂ ਬਚਿਆ ਜਾਵੇ। Bureau report, Chankata news.